ਜੈ ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ।
जय रघुनंदन की जय, सिया और चंदन की जय, रघुनंदन की जय, सिया और चंदन की। सबसे ऊंचा एक ही नाम,
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
जय श्री राम, जय श्री राम।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਸਰ, ਤੁਸੀਂ ਅੱਜ ਪ੍ਰੈਸ ਕਾਨਫਰੰਸ ਕਰ ਰਹੇ ਹੋ, ਇਸ ਵਾਰ ਦੀ ਸ਼੍ਰੀ ਰਾਮਲੀਲਾ ਮੰਚਨ ਨੂੰ ਲੈ ਕੇ ਕਿਸ ਤਰ੍ਹਾਂ ਦੀ ਤਿਆਰੀਆਂ ਤੇ ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਸਾਰੇ ਹੀ ਪੱਤਰਕਾਰ ਵੀਰਾਂ ਦਾ ਮੈਂ ਤਹਿ ਦਿਲ ਤੇ ਸ਼ੁਕਰੀਆ ਅਦਾ ਕਰਨਾ ਚਾਹੂੰਗਾ। ਸਾਡੀ ਰਾਮਲੀਲਾ ਕਮੇਟੀ ਕੰਨੀ ਤੋਂ ਸਾਰੇ ਪੱਤਰਕਾਰਾਂ ਦਾ ਸ਼ੁਕਰੀਆ ਅਦਾ ਕਰਨਾ ਚਾਹੂੰਗਾ। ਅੱਜ ਇਹ ਪ੍ਰੈਸ ਕਾਨਫਰੰਸ ਇਸ ਕਰਕੇ ਰੱਖੀ ਹੋਈ ਹੈ ਕਿ ਜਿਹੜੀ ਰਾਮਲੀਲਾ ਕਮੇਟੀ ਦਾ ਜਿਹੜਾ ਮਤਲਬ ਕਿ ਮੰਚਨ ਕਰਿਆ ਜਾਏਗਾ, ਉਹ 21 ਤਰੀਕ ਤੋਂ ਤੇ 21 ਤਰੀਕ ਸਤੰਬਰ ਔਰ 1 ਅਕਤੂਬਰ ਤੱਕ ਮੰਚਨ ਕਰਿਆ ਜਾਏਗਾ ਜੀ।
ਕਿਸ ਤਰ੍ਹਾਂ ਦੀ ਤਿਆਰੀਆਂ ਇਸ ਵਾਰ?
ਇਸ ਵਾਰੀ ਸ਼ੋਭਾ ਯਾਤਰਾ ਵੀ ਤੁਹਾਨੂੰ 2 ਸਤੰਬਰ ਨੂੰ ਦਿਖਾਈ ਜਾਏਗੀ, ਜਿਹੜੀ ਧਵਜਾਰੋਹਣ, ਜਿਹੜੀ ਹਨੂੰਮਾਨ ਜੀ ਦਾ, ਬਜਰੰਗਬਲੀ ਜੀ ਦਾ ਜਿਹੜਾ ਧਵਜਾਰੋਹਣ ਹੁੰਦਾ ਹੈ। ਰਾਮਲੀਲਾ ਕਮੇਟੀ ਦੇ ਸਭ ਤੋਂ ਪਹਿਲਾਂ ਅਸੀਂ ਹਨੂੰਮਾਨ ਜੀ ਨੂੰ ਆਗਮਨ ਕਰਦੇ ਹਾਂ। ਆਗਮਨ ਕਰਨ ਤੋਂ ਬਾਅਦ ਧਵਜਾਰੋਹਣ ਕਰਦੇ ਹਾਂ, ਉਹਨਾਂ ਦੀ ਪਰਿਕਰਮਾ ਕਰਾ ਕਰ ਉਹ 'ਤੇ ਸ਼ੋਭਾ ਯਾਤਰਾ ਸਟਾਰਟ ਕਰੀ ਜਾਏਗੀ। ਫਿਰ ਉਸ ਤੋਂ ਬਾਅਦ ਜਿੱਕਣਾ ਵੀ ਪਹਿਲੇ ਵੀ ਪਿਛਲੇ ਸਾਲ ਵੀ ਤੁਹਾਨੂੰ ਪਤਾ ਹੀ ਹੈ ਕਿ ਰੂਟੀਨ ਚੱਲਦੀ ਆ ਰਹੀ ਹੈ ਰਿਹਰਸਲਾਂ ਦੀ, ਫਿਰ ਰਿਹਰਸਲ ਚੱਲੇਗੀ। ਔਰ ਇਸ ਵਾਰੀ ਜਿਹੜੀ ਰਾਮਲੀਲਾ ਕਮੇਟੀ ਦਿਖਾਈ ਜਾਏਗੀ, ਬਹੁਤ ਹੀ ਬਹੁਤ ਅੱਛੇ ਤਰੀਕੇ ਨਾਲ, ਧੂਮਧਾਮ ਨਾਲ ਇਸ ਵਾਰ ਰਾਮਲੀਲਾ ਕਮੇਟੀ, ਰਾਮਲੀਲਾ ਦਾ ਮੰਚਨ ਦਿਖਾਇਆ ਜਾਏਗਾ।
ਸ਼ੋਭਾ ਯਾਤਰਾ ਕਿੱਥੋਂ ਰਵਾਨਾ ਹੋਣੀ ਹੈ, ਕਿੰਨੇ ਵਜੇ ਰਵਾਨਾ ਹੋਣੀ ਹੈ ਤੇ ਪ੍ਰਬੰਧ ਕੀ ਕੀ ਕੀਤੇ ਗਏ ਨੇ?
ਸ਼ੋਭਾ ਯਾਤਰਾ ਆਪਣਾ ਕ੍ਰਿਸ਼ਨਾ ਮੰਡੀ ਤੋਂ ਸਟਾਰਟ ਹੋਏਗੀ। ਉੱਥੇ ਹੀ ਹਨੂੰਮਾਨ ਜੀ ਦਾ ਆਪਣਾ ਧਵਜਾ ਵਿਰਾਜਮਾਨ ਕਰਕੇ ਪਿਪਲੀ ਤੇ, ਤੇ ਉਸ ਤੋਂ ਬਾਅਦ ਹਨੂੰਮਾਨ ਜੀ ਦੀ ਆਗਿਆ ਦੇ ਹੇਠ ਅਸੀਂ ਸ਼ੋਭਾ ਯਾਤਰਾ ਕੱਢਾਂਗੇ। ਔਰ ਸ਼ੋਭਾ ਯਾਤਰਾ ਦੀ ਜਿਹੜੀ ਟਾਈਮਿੰਗ ਹੈ, ਉਹ ਰਹੇਗੀ ਸਾਡੀ 2 ਵਜੇ ਟਾਈਮਿੰਗ ਰਹੇਗੀ ਸ਼ੋਭਾ ਯਾਤਰਾ ਦੀ। 2 ਵਜੇ ਤੋਂ ਬਾਅਦ ਮਤਲਬ ਕਿ ਸਾਰੇ ਕੁਰਾਲੀ ਸ਼ਹਿਰ ਦੇ ਅੰਦਰ ਪਰਿਕਰਮਾ ਕਰਕੇ ਪ੍ਰਭੂ ਇੱਛਾ ਤੱਕ ਜਦ ਵੀ ਹੋਇਆ ਸੰਪੂਰਨ ਕੀਤੀ ਜਾਏਗੀ। ਔਰ ਖਾਣੇ ਪੀਣੇ ਦਾ ਅਰੇਂਜਮੈਂਟ ਵੀ ਕੀਤਾ ਗਿਆ ਹੈ, ਲੰਗਰ ਆਯੋਜਨ ਵੀ ਕਰਿਆ ਜਾਏਗਾ। ਜੋ ਵੀ ਸ਼ਰਧਾਲੂ ਸਾਡੇ ਇਸ ਸ਼ੋਭਾ ਯਾਤਰਾ 'ਚ ਸ਼ਾਮਿਲ ਹੋਣਗੇ ਔਰ ਉਹਨਾਂ ਦਾ ਮਤਲਬ ਕਿ ਜੋ ਭੋਜਨ ਹੈ, ਉਹ ਵੀ ਰੱਖਿਆ ਜਾਏਗਾ ਉਹਨਾਂ ਲਈ। ਤੇ ਬਸ ਇਹੀ ਚੀਜ਼ ਸੀ।
ਹੋਰ ਰਾਮਲੀਲਾ ਨੂੰ ਲੈ ਕੇ ਕਿਸ ਤਰ੍ਹਾਂ ਦੀ ਤਿਆਰੀਆਂ ਚੱਲ ਰਹੀਆਂ? ਜੇਕਰ ਕਿਸੇ ਕਲਾਕਾਰ ਨੇ ਪਾਰਟਿਸਿਪੇਟ ਕਰਨਾ ਹੋਵੇ ਤਾਂ ਕਿਸ ਨੂੰ ਸੰਪਰਕ ਕਰ ਸਕਦਾ ਹੈ?
ਕੋਈ ਵੀ ਕਲਾਕਾਰ ਅਗਰ ਪਾਰਟਿਸਿਪੇਟ ਕਰਨਾ ਚਾਹੁੰਦੇ ਹੈ, ਸਾਡੇ ਡਾਇਰੈਕਟਰ ਸਾਹਿਬ ਜੀ ਮਨੀਸ਼ ਵਰਮਾ ਜੀ ਔਰ ਨੋਨੀ ਭਈਆ ਜੀ ਔਰ ਗੁਰਜੀਤ ਸਿੰਘ ਪੱਪੀ ਜੀ, ਇਹ ਤਿੰਨ ਹਮਾਰੇ ਸਾਡੇ ਡਾਇਰੈਕਟਰ ਹੈ। ਤੇ ਇਹਨਾਂ ਨਾਲ ਕੋਈ ਵੀ ਕੰਟੈਕਟ ਕਰਨਾ ਚਾਹੁੰਦੇ ਇਹਨਾਂ ਦੇ ਤੁਹਾਨੂੰ ਨੀਚੇ ਮਤਲਬ ਕਿ ਨੰਬਰ ਦੱਸ ਦਿਆ ਜਾਏਗਾ। ਵੈਸੇ ਤਾਂ ਮੇਰਾ ਮੇਨ ਜਿਹੜਾ ਨੰਬਰ ਹੈਗਾ 9988526655, 9988526655, ਇਹ ਮੇਰਾ ਨੰਬਰ ਹੋਏਗਾ। ਔਰ ਮੇਰੇ ਜਿਹੜੇ ਮਨੀਸ਼ ਵਰਮਾ ਜੀ, ਨੋਨੀ ਭਈਆ, ਗੁਰਜੀਤ ਪੱਪੀ ਜੀ, ਇਹ ਸਾਡੇ ਡਾਇਰੈਕਟਰ ਹੈ। ਤੇ ਇਹਨਾਂ ਦੀ ਮਤਲਬ ਕਿ ਦੇਖ ਰੇਖ ਮਾ ਮਤਲਬ ਕਿ ਰਾਮਲੀਲਾ ਕਰਾਈ ਜਾਏਗੀ। ਔਰ ਕੋਈ ਵੀ ਅਗਰ ਕੋਈ ਵੀ ਬੱਚਾ, ਛੋਟਾ ਛੋਟਾ ਬੱਚਾ ਹੈ, ਬੜਾ ਤੋਂ ਬੜਾ, ਕੋਈ ਵੀ ਆਪਣਾ ਪਾਰਟੀਸਪੇਟ ਵਾਸਤੇ ਇੱਛੁਕ ਹੋ ਤਾਂ ਨੰਬਰ ਨਾਲ ਕੰਟੈਕਟ ਕਰਨ ਔਰ ਕੁਝ ਨੰਬਰ ਤੁਹਾਨੂੰ ਨੀਚੇ ਦੱਸ ਦੇਣ ਜਾਣਗੇ YouTube ਤੇ, ਤੇ ਜੋ ਵੀ ਹੋ ਸਕਦਾ ਤਾਂ ਰਾਮਲੀਲਾ ਕਮੇਟੀ ਸਭ ਦੇ ਲਈ ਉਪਲਬਧ ਹੈ ਜੀ।
ਰਾਮਲੀਲਾ ਦੇਖਣ ਆ ਰਹੀ ਹੈ, ਤੁਹਾਡੇ ਆਪਣੇ ਰਾਮਲੀਲਾ ਦੇ ਮੰਚ ਤੋਂ ਲੈ ਕੇ ਪ੍ਰਸ਼ਾਸਨ ਤੱਕ ਦੇ ਕਿੱਦਾਂ ਦੇ ਪ੍ਰਬੰਧ ਕੀਤੇ ਜਾ ਰਹੇ?
ਰਾਮਲੀਲਾ ਕਮੇਟੀ ਦਾ ਜੋ ਵੀ ਤੁਸੀਂ ਪਿਛਲੀ ਵਾਰ ਵੀ ਦੇਖਿਆ ਹੋਊਗਾ ਕਿ ਅਸੀਂ ਨੇ ਵਧੀਆ ਹੀ ਤਰੀਕੇ ਦੇ ਨਾਲ ਆਪਾਂ ਬੈਰੀਕੇਡਿੰਗ ਪਾਰਟੀਸ਼ਨ ਕਰਨਗੇ, ਜਿਹਦੇ ਵਿੱਚ ਲੇਡੀਜ਼ ਡਿਪਾਰਟਮੈਂਟ ਅਲੱਗ ਹੋਏਗਾ ਔਰ ਜੈਂਟਸ ਡਿਪਾਰਟਮੈਂਟ ਅਲੱਗ ਹੋਏਗਾ। ਇਹਦੇ ਵਿੱਚ ਪੁਲਿਸ ਪ੍ਰਸ਼ਾਸਨ ਦਾ ਵੀ ਸਾਡਾ ਮਤਲਬ ਕਿ ਪੂਰਾ ਸਹਿਯੋਗ ਰਹੇਗਾ। ਸਾਡੀ ਡੀਐਸਪੀ ਸਾਹਿਬ ਨਾਲ ਵੀ ਇਸ ਰਾਮਲੀਲਾ ਕਮੇਟੀ ਪ੍ਰਤੀ ਗੱਲ ਹੋ ਚੁੱਕੀ ਹੈ ਔਰ ਮੈਨੂੰ ਆਹ ਉਮੀਦ ਹੈ ਕਿ ਪਿਛਲੀ ਵਾਰ ਪ੍ਰਸ਼ਾਸਨ ਨੇ ਸਾਡਾ ਬਹੁਤ ਸਹਿਯੋਗ ਦਿੱਤਾ ਸੀਗਾ, ਇਸ ਵਾਰ ਵੀ ਪ੍ਰਸ਼ਾਸਨ ਸਾਡਾ ਬਹੁਤ ਸਹਿਯੋਗ ਦੇਗਾ। ਔਰ ਪਿਛਲੀ ਵਾਰ ਵੀ ਰਾਮਲੀਲਾ ਕਮੇਟੀ 'ਚ ਕੈਮਰੇ ਲੱਗੇ ਸੀਗੇ ਕਿ ਕੋਈ ਵੀ ਸ਼ਰਾਰਤੀ ਜਿਹੜੇ ਅਨਸਰ ਹੈ ਉਹ ਕੋਈ ਆਪਣੀ ਮਤਲਬ ਕਿ ਗਲਤ ਮਤਲਬ ਕਿ ਉਸ ਚੀਜ਼ ਨੂੰ ਨਾ ਉਹ ਕਰਨ, ਤੇ ਇਸ ਵਾਰ ਵੀ ਕੈਮਰੇ ਲੱਗਣ ਜਾਣਗੇ, ਕਿਉਂਕਿ ਦੇਖੋ ਜੀ, ਗੱਲ ਇੱਦਾਂ ਹੈ ਕਿ ਰਾਮਲੀਲਾ ਜੋ ਅਸੀਂ ਕਰਾਈ ਜਾ ਰਹੀ ਹੈ, ਇਹ ਇੱਕ ਤਰ੍ਹਾਂ ਦੇ ਨਾਲ ਇੱਕ ਮੰਦਿਰ ਹੈ ਜੀ। ਅਸੀਂ ਇਹ ਰਾਮਲੀਲਾ ਦਾ ਮੰਚਨ ਇਸ ਕਰਕੇ ਸਟਾਰਟ ਕਰਕੇ ਰੱਖਦੇ ਹਾਂ ਕਿ ਜੋ ਬੱਚੇ ਹੈ, ਜੋ ਅੱਜ ਕੱਲ੍ਹ ਸੋਸ਼ਲ ਮੀਡੀਆ ਦੇ ਨੈਟਵਰਕ ਤੇ ਉਲਝੇ ਹੋਏ ਹੈ, ਉਹ ਸਾਡੀ ਜਿਹੜੀ ਪੁਰਾਣੀ ਜਿਹੜੀ ਪਰੰਪਰਾ ਹੈ, ਇਸ ਚੀਜ਼ ਨੂੰ ਨਾ ਭੁੱਲੇ। ਔਰ ਮੈਂ ਤਾਂ ਆਹੀ ਗੱਲ ਕਹੂੰਗਾ ਕਿ ਜਦ ਤੱਕ ਮਤਲਬ ਕਿ ਸਾਡੇ ਮਨੀਸ਼ ਵਰਮੀ ਜੀ, ਨੋਨੀ ਭਈਆ ਔਰ ਮੇਰੇ ਜਿੰਨੇ ਵੀ ਸਾਰੇ ਰਾਮਲੀਲਾ ਕਮੇਟੀ ਦੇ ਮੈਂਬਰਸ, ਸਾਡੇ ਚਰਨਜੀਤ ਸਿੰਘ ਚੰਨੀ ਜੀ, ਸਾਡੇ ਆਪਣੇ ਨੋਨਾ ਵੀਰ ਜੀ, ਆਪਣੇ ਲਵਲੀ ਭਈਆ ਜੀ ਜੋ ਇਸ ਟਾਈਮ ਨਹੀਂ ਆ ਸਕੇ, ਸਾਡੇ ਵਾਈਸ ਪ੍ਰਧਾਨ ਸੰਦੀਪ ਰਾਣਾ ਜੀ ਔਰ ਰਾਹੁਲ ਜੀ, ਸੁਮੰਤਪੁਰੀ ਜੀ, ਔਰ ਇਹ ਵੀ ਸਾਡੇ ਨਾਲ ਸਾਡੀ ਕਮੇਟੀ 'ਚ ਨਹੀਂ ਆ ਸਕੇ, ਕੁਝ ਨਿੱਜੀ ਕੰਮਾਂ ਤੇ ਉਹਨਾਂ ਨੂੰ ਥੋੜ੍ਹਾ ਕੁ ਜਾਣਾ ਪਿਆ ਕਿਤੇ ਕੰਮ ਕਰਕੇ। ਤਾਂ ਇਸ ਲਈ ਮੈਂ ਸਭ ਨੂੰ ਆਹੀ ਗੱਲ ਆਸ਼ਵਾਸਨ ਕਹਿਣਾ ਚਾਹੂੰਗਾ ਕਿ ਤੁਸੀਂ ਆਓ, ਰਾਮਲੀਲਾ ਕਮੇਟੀ ਆਪਣੇ ਪਰਿਵਾਰ ਸਮੇਤ ਆਓ। ਤੁਹਾਨੂੰ ਟੈਨਸ਼ਨ ਲੈਣ ਦੀ ਕੋਈ ਉਹ ਨਹੀਂ ਹੈਗੀ, ਨਾ ਡਰਨੇ ਦੀ ਕੋਈ ਲੋੜ ਹੈਗੀ ਹੈ। ਆਪਣਾ ਕ੍ਰਿਸ਼ਨਾ ਮੰਡੀ ਤੇ ਆਓ ਤਾਂ ਪੂਰੀ ਪੂਰੀ ਪ੍ਰਸ਼ਾਸਨ ਦਾ ਪ੍ਰਬੰਧ ਕਰਿਆ ਜਾਏਗਾ ਔਰ ਉੱਥੇ ਸਾਰਾ ਕੁਝ ਰਿਫਰੈਸ਼ਮੈਂਟ ਵੀ ਦੇਈ ਜਾਏਗੀ, ਸਾਰੇ ਪਬਲਿਕ ਨੂੰ ਵੀ ਅਸੀਂ ਰਿਫਰੈਸ਼ਮੈਂਟ ਖਿਲਾਉਂਦੇ ਹਾਂ ਔਰ ਵਧੀਆ ਤਰੀਕੇ ਨਾਲ ਤੁਹਾਨੂੰ ਰਾਮਲੀਲਾ ਕਮੇਟੀ, ਰਾਮਲੀਲਾ ਦਾ ਮੰਚਨ ਇਸ ਵਾਰ ਦਿਖਾਇਆ ਜਾਏਗਾ ਜੀ।
ਜਿਹੜੇ ਤੁਹਾਡੇ ਕਲਾਕਾਰ ਚਰਨਜੀਤ ਸਿੰਘ ਚੰਨੀ ਹੈ, ਉਹ ਕਿਸ ਚੀਜ਼ ਦਾ ਜਿਹੜਾ ਰੋਲ ਕਰ ਰਹੇ ਨੇ?
ਚਰਨਜੀਤ ਸਿੰਘ ਚੰਨੀ ਜੀ ਜਿਹੜੇ ਹੈਗੇ ਆ, ਉਹ ਕਲਾਕਾਰ ਨਹੀਂ ਜੀ, ਉਹ ਮੈਨੇਜਮੈਂਟ ਦੇ ਸਾਡੇ ਅਹੁਦੇਦਾਰ ਬੰਦੇ ਹੈ ਜੀ। ਇਹ ਸਾਡੇ ਕਾਰਜਕਾਰੀ ਪ੍ਰਧਾਨ ਹੈ ਜੀ। ਤੇ ਔਰ ਜਿਹੜੇ ਗੁਰਜੀਤ ਸਿੰਘ ਪੱਪੀ ਹੈ ਜੀ, ਇਹ ਆਪਣੇ ਡਾਇਰੈਕਟਰ ਹੈ ਜੀ, ਇਹ ਆਪਣੇ ਨੋਨੀ ਵੀ ਡਾਇਰੈਕਟਰ ਹੈ ਜੀ ਤੇ ਮਨੀਸ਼ ਵਰਮੀ ਜੀ ਡਾਇਰੈਕਟਰ ਹੈ। ਇਹ ਸਾਡੇ ਤਿੰਨ ਡਾਇਰੈਕਟਰ ਹੈ। ਜਿੱਕਣਾ ਕਿ ਕਈ ਵਾਰੀ ਇੱਕਣਾ ਹੁੰਦਾ ਕਿ ਕਈ ਇੱਕ ਡਾਇਰੈਕਟਰ ਨੂੰ ਕਈ ਨਿੱਜੀ ਕੰਮਾਂ ਕਰਕੇ ਜਾਣਾ ਪੈਂਦਾ, ਫਿਰ ਨੋਨੀ ਵੀ ਸੰਭਾਲਦੇ ਆ, ਫਿਰ ਨੋਨੀ ਭਈਆ ਨੂੰ ਕੋਈ ਜ਼ਰੂਰੀ ਕੰਮ ਪੈ ਜਾਂਦਾ, ਫਿਰ ਉਸ ਟਾਈਮ ਗੁਰਜੀਤ ਸਿੰਘ ਪੱਪੀ ਸੰਭਾਲਦੇ ਨੇ ਜੀ। ਭਲੇ ਇੱਦਾਂ ਹੈ ਜੀ ਕਿ ਸਾਡਾ ਜਿਹੜੀ ਡਾਇਰੈਕਟਰੀ ਜੋ ਹੈ, ਉਹ ਇੱਕ ਬੱਚਿਆਂ ਵਾਸਤੇ ਹਮੇਸ਼ਾ ਤਤਪਰ ਰਹਿੰਦੀ ਹੈ ਜੀ।
ਸੰਦੀਪ ਜੀ, ਅੱਜ ਰਾਮਲੀਲਾ ਕਮੇਟੀ ਦੀ ਮੀਟਿੰਗ ਹੋਈ ਹੈ ਤੇ ਕੀ ਕੀ ਜਿਹੜੇ ਹੈ ਮਤੇ ਪਾਸ ਕੀਤੇ ਗਏ ਤੇ ਕੀ ਕੀ ਮੀਟਿੰਗ ਦੇ ਵਿੱਚ ਮੁੱਦਾ ਚੁੱਕਿਆ ਗਿਆ ਜੀ?
ਜੈ ਸ਼੍ਰੀ ਰਾਮ। ਸਭ ਤੋਂ ਪਹਿਲਾਂ ਮੈਂ ਸਾਰੀ ਰਾਮਲੀਲਾ ਕਮੇਟੀ ਦੀ ਤਰਫ ਤੋਂ ਸਾਰੇ ਪੱਤਰਕਾਰ ਭਾਈਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੇ ਇੱਕ ਛੋਟੇ ਜਿਹੇ ਸੱਦੇ 'ਤੇ ਸਾਨੂੰ ਅੱਜ ਬੋਲਣ ਦਾ ਮੌਕਾ ਦਿੱਤਾ ਹੈ। ਸਭ ਤੋਂ ਪਹਿਲਾਂ ਗੱਲ ਇਹ ਹੈ ਕਿ ਸ਼੍ਰੀ ਰਾਮਲੀਲਾ ਕਮੇਟੀ ਕੁਰਾਲੀ ਬਹੁਤ ਸਾਲਾਂ ਤੋਂ ਸੇਵਾ ਕਰਦੀ ਆ ਰਹੀ ਹੈ। ਅਹੁਦੇ ਬਦਲਦੇ ਜਾ ਰਹੇ ਹੈ, ਅੱਗੇ ਨੂੰ ਅੱਗੇ ਕਰੈਕਟਰ ਬਦਲਦੇ ਜਾ ਰਹੇ ਹੈ, ਪਰ ਰਾਮਲੀਲਾ ਕਮੇਟੀ ਉੱਥੇ ਹੀ ਸਟੈਂਡ ਹੈ ਔਰ ਅੱਗੇ ਆਉਣ ਵਾਲੀ ਪੀੜ੍ਹੀਆਂ ਤੱਕ ਇਹ ਚੱਲਦੀ ਰਹੇਗੀ। ਔਰ ਮੈਂ ਐਜ਼ ਅ ਡਾਇਰੈਕਟਰ ਸਭ ਨੂੰ ਬੇਨਤੀ ਕਰਦਾ ਕਿ ਆਪਣੇ ਬੱਚਿਆਂ ਨੂੰ ਵੀ ਜ਼ਰੂਰ ਭੇਜੋ ਅਤੇ ਜਿਹੜੇ ਕਿ ਸਾਡੇ ਧਰਮ ਦੇ ਨਾਲ ਇਸ ਤਰ੍ਹਾਂ ਅੱਗੇ ਤੋਂ ਅੱਗੇ ਜੁੜਨ, ਤਾਂ ਕਿ ਅਸੀਂ ਹੋਰ ਨਵੇਂ ਬੱਚੇ ਤਿਆਰ ਕਰ ਸਕਣ। ਸ਼੍ਰੀ ਰਾਮਲੀਲਾ ਕਮੇਟੀ ਆਪ ਸਭੀ ਕਾ ਹਾਰਦਿਕ ਅਭਿਨੰਦਨ ਕਰਤੀ ਹੈ। ਜੈ ਸ਼੍ਰੀ ਰਾਮ।
ਮਨੀਸ਼ ਜੀ, ਮੀਟਿੰਗ ਕੀਤੀ ਗਈ ਹੈ ਅੱਜ, ਕੀ ਕਹਿਣਾ ਚਾਹੁੰਦੇ ਹੋ ਤੇ ਕਦੋਂ ਤੋਂ ਰਾਮਲੀਲਾ ਨਾਟਕ ਦਾ ਮੰਚਨ ਸ਼ੁਰੂ ਹੋ ਰਿਹਾ ਹੈ, ਪੂਰੀ ਜਾਣਕਾਰੀ ਦਿਓ ਜੀ।
ਜਿਹੜੀ ਅੱਜ ਮੀਟਿੰਗ ਵਿੱਚ ਆਪਾਂ ਸਭ ਇਕੱਠੇ ਹੋਏ ਨੇ, ਇਸ ਦਾ ਮੇਨ ਜਿਹੜਾ ਰਾਮਲੀਲਾ ਦਾ ਉਪਰਾਲਾ ਹੈ, ਇਹ 21 ਸਤੰਬਰ ਤੋਂ ਲੈ ਕੇ 1 ਅਕਤੂਬਰ ਤੱਕ ਹੋਵੇਗਾ। ਇਸ ਵਾਰ ਅਸੀਂ ਇੱਕ ਦੋ ਨਾਈਟਾਂ ਐਕਸਟਰਾ ਵਧਾ ਦਿੱਤੀਆਂ। ਕਾਰਨ ਕੀ ਹੈ ਕਿ ਕਈ ਸਾਲਾਂ ਤੋਂ ਅਸੀਂ ਦੇਖ ਰਹੇ ਹਾਂ ਕਿ ਕੁਛ ਨਾ ਟਾਈਮ ਦੀ ਸ਼ੋਰਟੇਜ ਕਰਕੇ ਸਾਨੂੰ ਸੀਨ ਕਈ ਵਾਰ ਕੱਟਣਾ ਪੈ ਜਾਂਦਾ। ਇਸ ਕਰਕੇ ਅਸੀਂ ਇਹ ਸਾਰੇ ਤਿੰਨੇ ਡਾਇਰੈਕਟਰ ਨੇ, ਸਾਡੇ ਪ੍ਰਧਾਨ ਜੀ ਅਤੇ ਜਿੰਨੇ ਵੀ ਸਾਡੇ ਭਰਾ ਨੇ ਛੋਟੇ ਵੱਡੇ, ਸਭ ਨੇ ਇਹ ਡਿਸਾਈਡ ਕੀਤਾ ਕਿ ਆਪਾਂ ਇੱਕ ਜਾਂ ਦੋ ਦਿਨ, ਕਈ ਵਾਰ ਮੌਸਮ ਦੀ ਖਰਾਬੀ ਹੋ ਸਕਦੀ ਹੈ, ਕਈ ਵਾਰ ਬਾਰਿਸ਼ ਕਾਰਨ, ਤਾਂ ਕਰਕੇ ਕਿ ਅਸੀਂ ਪ੍ਰੋਪਰ ਸ਼ੁਰੂ ਤੋਂ ਲੈ ਕੇ ਐਂਡ ਤੱਕ ਕੱਲਾ ਕੱਲਾ ਸੀਨ ਆਪਣੀ ਸੰਗਤ ਅੱਗੇ ਰੱਖ ਸਕੀਏ, ਤਾਂ ਕਿ ਅਸੀਂ ਪ੍ਰੋਪਰ ਹੀ ਸਾਰੇ ਤਰੀਕੇ ਨਾਲ ਇੱਕ ਇੱਕ ਸੀਨ ਕੋਈ ਵੀ ਕਿਸੇ ਤਰ੍ਹਾਂ ਦਾ ਕੱਟ ਨਾ ਹੋਵੇ ਅਤੇ ਲੋਕਾਂ ਨੂੰ ਸਾਰਾ ਸਮਝ ਆਵੇ ਕਿ ਕਿਹੜੇ ਸੀਨ ਬਾਅਦ ਕਿਹੜੀ ਨਾਈਟ ਹੈ, ਕਿਹੜੀ ਨਾਈਟ ਬਾਅਦ ਕਿਹੜਾ ਸੀਨ।
ਕਿੰਨੀਆਂ ਨਾਈਟਾਂ ਹੋਣਗੀਆਂ ਜੀ ਇਸ ਵਾਰ?
ਇਸ ਵਾਰ 11 ਹੋਣਗੀਆਂ ਜੀ। ਵੈਸੇ 9 ਨਾਈਟਾਂ ਹੁੰਦੀਆਂ ਜੀ, ਪਰ ਕਈ ਵਾਰ ਅਸੀਂ 10 ਵੀ ਕਰ ਦਿੰਦੇ ਹਾਂ। ਬਟ ਅਸੀਂ ਦੇਖਿਆ 2-4 ਸਾਲ ਤੋਂ ਸਾਨੂੰ ਇੱਕ ਦਿੱਕਤ ਦਾ ਸਾਹਮਣਾ ਕਰਨਾ ਪਿਆ, ਕਈ ਵਾਰ ਮੌਸਮ ਖਰਾਬ ਹੋ ਗਿਆ ਜੀ, ਕਈ ਵਾਰ ਕੋਈ ਆਰਟਿਸਟ ਨੂੰ ਕੋਈ ਕੰਮ ਪੈ ਗਿਆ, ਨਹੀਂ ਆ ਸਕਦਾ ਵਿਚਾਰੇ, ਹਰ ਇੱਕ ਦੀ ਆਪਣੀ ਨਿੱਜੀ ਲਾਈਫ ਹੈ ਜੀ। ਤਾਂ ਕਰਕੇ ਅਸੀਂ ਇੱਕ ਜਾਂ ਦੋ ਨਾਈਟਾਂ ਐਕਸਟਰਾ ਕਰ ਰਹੇ ਹਾਂ ਕਿ ਅਸੀਂ ਪੂਰੀ ਰਾਮਲੀਲਾ ਕਵਰ ਕਰ ਸਕੀਏ, ਕੋਈ ਵੀ ਸੀਨ ਸਾਤੋਂ ਯਾਨੀ ਕਿ ਮਿਸ ਨਾ ਹੋਵੇ।
ਸ਼ਹਿਰ ਨਿਵਾਸੀਆਂ ਨੂੰ ਕੀ ਅਪੀਲ ਕਰਦੇ ਹੋ?
ਮੈਂ ਸਭ ਨੂੰ ਇਹੀ ਬੇਨਤੀ ਕਰਦਾ ਹਾਂ ਕਿ ਇਹ ਇੱਕ ਯੱਗ ਹੈ। ਮੈਂ ਹਰ ਸਾਲ ਵੀ ਕਹਿੰਦਾ ਹਾਂ ਕਿ ਇਕੱਲਾ ਰਾਮਲੀਲਾ ਮੰਚ ਨਹੀਂ, ਇੱਕ ਇਹ ਰਮਾਇਣ ਦਾ ਪਾਠ ਚੱਲ ਰਿਹਾ ਆਪਣੇ ਸ਼ਹਿਰ ਵਿੱਚ ਅਤੇ ਸਾਰੇ ਹਿੰਦੁਸਤਾਨ 'ਚ ਚੱਲ ਰਿਹਾ। ਅਤੇ ਅਸੀਂ ਪੂਰੇ ਆਪਣੀ ਟੀਮ ਕੰਨੀ ਤੋਂ, ਆਪਣੇ ਪ੍ਰਧਾਨ ਜੀ ਕੰਨੀ ਤੋਂ, ਅਸੀਂ ਆਪਣੇ ਸਾਰੇ ਕਲਾਕਾਰ, ਸਾਰੇ ਅਹੁਦੇਦਾਰਾਂ ਕੰਨੀ ਤੋਂ ਬੇਨਤੀ ਕਰਦੇ ਹਾਂ ਕਿ ਸਭ ਨੂੰ ਅਸੀਂ welcome ਕਰਦੇ ਹਾਂ ਕਿ ਆਪਣੇ ਬੱਚਿਆਂ ਨਾਲ, ਆਪਣੇ ਪਰਿਵਾਰ ਨਾਲ ਕ੍ਰਿਸ਼ਨਾ ਮੰਡੀ ਦੇ ਆਂਗਣ ਵਿੱਚ ਆਓ ਅਤੇ ਰਾਮਲੀਲਾ ਦਾ ਆਨੰਦ ਮਾਣੋ ਅਤੇ ਪ੍ਰਭੂ ਰਾਮ ਦਾ ਆਸ਼ੀਰਵਾਦ।
ਭਾਈ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਸ਼੍ਰੀ ਰਾਮਲੀਲਾ ਨਾਟਕ ਦੇ ਮੰਚਨ ਨੂੰ ਲੈ ਕੇ ਜੀ?
ਸਭ ਤੋਂ ਪਹਿਲਾਂ ਤਾਂ ਜੀ ਜੈ ਸ਼੍ਰੀ ਰਾਮ। ਜਿਸ ਤਰ੍ਹਾਂ ਮਤਲਬ ਸਭ ਨੂੰ ਪਤਾ ਹੀ ਹੈ ਵੀ ਅਸੀਂ ਰਾਮਲੀਲਾ ਦਾ ਜਿਹੜਾ ਮੰਚਨ ਹੈ, ਹਰੇਕ ਸਾਲ ਅੱਗੇ ਤੋਂ ਅੱਗੇ ਡਿਵੈਲਪ ਕਰਕੇ ਤੁਹਾਨੂੰ ਦਿਖਾ ਰਹੇ ਹਾਂ। ਸਾਨੂੰ ਵੀ ਪਤਾ ਲੱਗ ਰਿਹਾ, ਤੁਸੀਂ ਵੀ ਦੇਖ ਰਹੇ ਹੈ। ਸਾਨੂੰ ਵੀ ਕੋਈ ਵੀ ਅਸੀਂ ਜਿਹੜਾ ਇਵੈਂਟ ਕਰਦੇ ਨਵਾਂ, ਸ਼ਹਿਰ ਦੇਖਦਾ ਵੀ ਕੋਈ ਨਾ ਕੋਈ ਨਵੀਂ ਚੀਜ਼ ਕੱਢ ਕੇ ਲਿਆਉਂਦੇ ਹਾਂ ਹਰੇਕ ਸਾਲ।
ਸਾਨੂੰ ਆਪ ਖੁਸ਼ੀ ਹੁੰਦੀ ਹੈ, ਸਾਨੂੰ ਹੋਰ ਸਾਡਾ ਹੋਰ ਉਤਸ਼ਾਹ ਵੱਧਦਾ, ਅਸੀਂ ਕਹਿੰਦੇ ਵੀ ਅਸੀਂ ਹੋਰ ਨਵਾਂ ਕਰੀਏ ਕੁਛ ਨਾ ਕੁਛ। ਇਸ ਕਰਕੇ ਅਸੀਂ ਪ੍ਰਭੂ ਦੀ ਕਿਰਪਾ ਨਾਲ ਇੱਦਾਂ ਹੀ ਅਸੀਂ ਆਪਣੇ ਭਾਈਚਾਰਾ ਬਣਾ ਕੇ ਰੱਖੀਏ, ਅਸੀਂ ਆਪਣੀ ਟੀਮ ਵਰਕ ਨਾਲ ਚੱਲੀਏ। ਬਸ ਸਾਡਾ ਤਾਂ ਸ਼ਹਿਰ ਦਾ ਸਹਿਯੋਗ ਚਾਹੀਦਾ। ਸਾਡੇ ਕਲਾਕਾਰ ਸਾਰੇ, ਸਾਡੇ ਵੀਰ ਜਿਹੜੇ, ਸਾਡੇ ਪ੍ਰਧਾਨ ਜੀ ਗੋਪੀ ਰਾਣਾ ਜੀ, ਮੇਰਾ ਨੋਨੀ ਵੀਰ ਬਰਮੀ, ਸੰਜੂ ਹੋ ਗਿਆ, ਸਾਰੇ ਆਪਣੇ ਸਾਡੇ ਨੋਨਾ ਜੀ, ਬਾਕੀ ਪੱਤਰਕਾਰ ਜਿਹੜੇ ਸਾਡੇ ਸਾਰੇ ਸ਼ਹਿਰ ਦੇ ਵੀ, ਮਤਲਬ ਸਾਡਾ ਸਹਿਯੋਗ ਦਿਓ, ਅਸੀਂ ਪਿੱਛੇ ਨਹੀਂ ਹਟਦੇ ਜੀ। ਤੁਸੀਂ ਸਾਡਾ ਸਹਿਯੋਗ ਦਿਓ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਉਹਨਾਂ ਵੀ।
ਨੋਨਾ ਜੀ, ਕੀ ਕਹਿਣਾ ਚਾਹੁੰਦੇ ਹੋ ਸ਼੍ਰੀ ਰਾਮਲੀਲਾ ਨਾਟਕ ਦੇ ਮੰਚਨ ਨੂੰ ਲੈ ਕੇ, ਕਿਸ ਤਰ੍ਹਾਂ ਦੀਆਂ ਤਿਆਰੀਆਂ ਜੀ?
ਪਹਿਲਾਂ ਤਾਂ ਸਾਰੀ ਟੀਮ ਨੂੰ ਜੈ ਸ਼੍ਰੀ ਰਾਮ ਜੀ, ਪੱਤਰਕਾਰਾਂ ਨੂੰ, ਮੇਰੇ ਵੀਰਾਂ ਨੂੰ ਜੀ, ਤੇ ਬਾਕੀ ਸ਼ਹਿਰ ਆਹੀ ਹੈ ਜੀ। ਅਸੀਂ ਹਰ ਸਾਲ ਇੱਕ ਅਪੀਲ ਜ਼ਰੂਰ ਕਰਦੇ, ਬੇਨਤੀ ਇਹ ਵੀ ਸਾਰੀ ਫੈਮਲੀਆਂ ਬੱਚੇ ਲੈ ਕੇ ਸਭ ਨਾਲ ਆਉਣ, ਤਾਂ ਕਿ ਆਪਣੇ ਧਰਮ ਦੇ ਬਾਰੇ ਬੱਚਿਆਂ ਨੂੰ ਜ਼ਿਆਦਾ ਜਾਗਰੂਕ ਕਰਨਾ ਹੁਣ ਅੱਜ ਦੇ ਟਾਈਮ ਬਹੁਤ ਜ਼ਰੂਰੀ ਹੈ, ਵੀ ਉਹਨਾਂ ਨੂੰ ਪਤਾ ਇਹ ਰਾਮ ਜੀ ਦਾ ਜੋ ਮਾਨਚਿੱਤਰ ਦਿਖਾਇਆ ਜਾ ਰਿਹਾ ਹੈ, ਸਭ ਨੂੰ ਪਤਾ ਹੋਣਾ ਚਾਹੀਦਾ। ਦੇਖੋ, ਕ੍ਰਿਸ਼ਨਾ ਮੰਡੀ ਬਹੁਤ ਪੁਰਾਣੀ ਸੰਸਥਾ ਹੈ, ਸਭ ਤੋਂ ਕੁਰਾਲੀ ਦੇ ਅੰਦਰ ਕੋਈ 60 ਸਾਲ ਤੋਂ ਕੰਮ ਕਰਦੀ ਆ ਰਹੀ ਲਗਾਤਾਰ। ਜਿੱਕਣਾ ਨੋਨੀ ਵੀਰ ਜੀ ਨੇ ਦੱਸਿਆ ਸਾਨੂੰ ਵੀ ਕਰੈਕਟਰ ਅੱਗੇ ਅਹੁਦੇਦਾਰ ਬਦਲਦੇ ਜਾ ਰਹੇ, ਪਰ ਉਹ ਉਸੇ ਤਰ੍ਹਾਂ ਚੱਲ ਰਹੀ ਹੈ ਇੱਕ ਟੀਮ। ਠੀਕ ਹੈ ਜੀ। ਬਾਕੀ ਸਾਰਿਆਂ ਨੂੰ ਆਹੀ ਅਪੀਲ ਹੈ, ਹੱਥ ਜੋੜ ਕੇ ਬੇਨਤੀ ਵੀ ਸਾਰੇ ਸ਼ਹਿਰ ਨੂੰ ਨਿਯੌਂਤਾ ਹੈ ਪੂਰੀ ਰਾਮਲੀਲਾ ਕਮੇਟੀ ਟੀਮ ਪ੍ਰਧਾਨ ਜੀ ਵੱਲੋਂ ਵੀ ਸਾਰੇ ਜ਼ਰੂਰ ਆਉਣ। ਇਸ ਵਾਰੀ ਵੀ ਮਤਲਬ ਪਿਛਲੇ 5-7 ਸਾਲ ਤੋਂ ਬਹੁਤ ਹੀ ਅੱਛੇ ਪ੍ਰਬੰਧ ਕਰੇ, ਚੇਅਰ ਵਗੈਰਾ, ਬੈਰੀਗੇਟਿੰਗ, ਬਾਕੀ ਪੁਲਿਸ ਪ੍ਰਸ਼ਾਸਨ ਜੀ ਬਹੁਤ ਵਧੀਆ ਡਿਊਟੀ ਦੇ ਰਹੇ ਆਪਣੀ, ਸਾਰੇ ਕੁਝ ਮਤਲਬ ਬਹੁਤ ਵਧੀਆ ਚੱਲ ਰਿਹਾ, ਕੋਈ ਇੱਦਾਂ ਦੀ ਉਹ ਦਿੱਕਤ ਵਾਲੀ ਗੱਲ ਨਹੀਂ ਹੈ। ਸਭ ਜ਼ਰੂਰ ਪਹੁੰਚੋ ਜੀ, ਪੂਰੇ ਸ਼ਹਿਰ ਨੂੰ ਇਹ ਨਿਯੌਂਤਾ ਜੀ। ਔਰ ਜੈ ਸ਼੍ਰੀ ਰਾਮ ਜੀ, ਜੈ ਸ਼੍ਰੀ ਰਾਮ।
ਇੱਕ ਹੋਰ ਤੋਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਇੱਕ ਬੇਨਤੀ ਹੈ ਹੱਥ ਜੋੜ ਕੇ ਕਿ ਕਿਸੇ ਵੀ ਪਰਿਵਾਰ ਦਾ ਕੋਈ ਵੀ ਬੱਚਾ ਜਿਹੜਾ ਰਾਮਲੀਲਾ ਨਾਲ ਜੁੜਨਾ ਚਾਹੁੰਦਾ ਹੈ, ਕੋਈ ਰੋਲ ਕਰਨਾ ਚਾਹੁੰਦਾ ਹੈ, ਤਿਆਰੀ ਕਰਾਉਣੀ ਸਾਡਾ ਫਰਜ਼ ਹੈ ਜੀ। ਉਹਦਾ ਇੰਟਰਸਟ ਦਿਖਾਉਣਾ ਉਹਦਾ ਫਰਜ਼ ਹੈ ਕਿ ਉਹ ਸਾਡੇ ਕਹਿੰਦੇ ਉਹਨੂੰ ਮੋਸਟ welcome, ਉਹ ਆਵੇ, ਕਿਉਂਕਿ ਸਾਨੂੰ ਵੀ ਇੱਕ ਨਵੀਂ ਟੀਮ ਹੋਰ ਚਾਹੀਦੀ ਹੈ। ਕਿਉਂਕਿ ਸਭ ਤੋਂ ਪਹਿਲਾਂ ਸਾਡੇ ਬਜ਼ੁਰਗ ਵੀ ਕਰਦੇ ਰਹੇ, ਹੁਣ ਸਾਡੀ ਡਿਊਟੀ ਹੈ, ਸਭ ਤੋਂ ਬਾਅਦ ਵੀ ਕਿਸੇ ਨੇ ਕਰਨਾ ਹੈ ਜੀ। ਤਾਂ ਅਸੀਂ ਚਾਹੁੰਦੇ ਹਾਂ ਸਾਰੇ ਬੱਚਿਆਂ ਨੂੰ, ਸਭ ਨੂੰ ਬੇਨਤੀ ਕਰਦੇ ਹਾਂ, ਕੋਈ ਵੀ ਪੇਰੈਂਟਸ ਆਪਣੇ ਬੱਚੇ ਨੂੰ ਲੈ ਕੇ ਆਉਣਾ ਚਾਹੁੰਦਾ ਹੈ, ਕੋਈ ਰੋਲ ਕਰਾਉਣਾ ਚਾਹੁੰਦਾ ਹੈ, ਤਿਆਰੀ ਕਰਾਉਣੀ ਸਾਡਾ ਧਰਮ ਹੈ ਜੀ। ਅਸੀਂ ਉਹ ਆਪਣੀ ਡਿਊਟੀ ਪੂਰੀ ਕਰਾਂਗੇ। ਕੋਈ ਵੀ ਆ ਸਕਦਾ, ਖੁੱਲ੍ਹਾ ਸੱਦਾ ਸਭ ਲਈ ਜੀ। ਅਸੀਂ ਇੱਕ ਡੇਢ ਦੋ ਮਹੀਨੇ ਪਹਿਲਾਂ, ਇਸ ਵਾਰ ਅਸੀਂ ਨੀਅਰ ਅਬਾਊਟ ਡੇਢ ਕੁ ਮਹੀਨਾ ਪਹਿਲਾਂ ਅਸੀਂ ਰਿਹਰਸਲ ਸ਼ੁਰੂ ਕਰ ਦਾਂਗੇ ਕ੍ਰਿਸ਼ਨਾ ਮੰਡੀ ਵਿੱਚ। ਉਹ ਵੈਨਿਊ ਦੱਸ ਦਿੱਤਾ ਜਾਵੇਗਾ ਜੀ। ਤੇ ਪਲੀਜ਼ ਹੱਥ ਜੋੜ ਕੇ ਸਾਡੀ ਪੂਰੀ ਟੀਮ ਕੰਨੀ ਤੋਂ ਪੂਰੇ ਸ਼ਹਿਰ ਵਾਸੀਆਂ ਨੂੰ ਇਹ ਨਿਵੇਦਨ ਹੈ ਕਿ ਜੋ ਵੀ ਨਵਾਂ ਕਲਾਕਾਰ ਕੋਈ ਵੀ ਆਉਣਾ ਚਾਹੁੰਦਾ ਹੈ, ਉਹਨੂੰ ਜੀ ਆਇਆਂ ਨੂੰ, welcome.
ਸੋ ਵੀਰ ਜੀ, ਜਿਸ ਤਰ੍ਹਾਂ ਤੁਸੀਂ ਬੱਚਿਆਂ ਦੀ ਗੱਲ ਕੀਤੀ ਹੈ, ਅੱਜ ਕੱਲ੍ਹ ਜ਼ਿਆਦਾਤਰ ਬੱਚੇ ਜੋ ਆਪਣਾ ਟਾਈਮ ਸਪੈਂਡ ਕਰਦੇ ਹਨ, ਮੋਬਾਈਲ 'ਤੇ ਜ਼ਿਆਦਾ ਲੱਗੇ ਰਹਿੰਦੇ, ਤਾਂ ਤੁਸੀਂ ਨਹੀਂ ਮੰਨਦੇ ਕਿ ਰਾਮਲੀਲਾ ਮੰਚ ਇੱਕ ਅਜਿਹਾ ਮੰਚ ਹੈ ਜੋ ਆਪਣੇ ਧਰਮ ਨਾਲ ਤਾਂ ਜੋੜਦਾ ਜੋੜਦਾ ਹੈ, ਸੋ ਇੱਕ ਨਾਮੁਰਾਦ ਜੋ ਬਿਮਾਰੀ ਲੱਗੀ ਹੋਈ ਹੈ ਬੱਚਿਆਂ ਨੂੰ ਮੋਬਾਈਲ ਦੀ, ਉਸ ਤੋਂ ਵੀ ਦੂਰ ਰੱਖਣ ਵਿੱਚ ਸਹਾਇਤਾ ਕਰੇਗਾ?
ਹਾਂਜੀ, ਬਿਲਕੁਲ ਜੀ, ਬਿਲਕੁਲ, ਬਿਲਕੁਲ ਜੀ, ਬਿਲਕੁਲ ਸਰ, ਮੇਰਾ ਕਹਿਣ ਦਾ ਇਹੀ ਮਤਲਬ ਸੀਗਾ ਕਿ ਭਰਾਵਾਂ ਦੇ ਕਿ ਥਰੂ ਕਿ ਪਲੀਜ਼ ਇੱਕ ਤਾਂ 5, 7, 10 ਘੰਟੇ ਮੋਬਾਈਲ ਤੋਂ ਛੁਟਕਾਰਾ ਹੋਵੇਗਾ, ਕੁਛ ਇੱਕ ਨਵੀਂ ਚੀਜ਼ ਆਪਣੇ ਇਤਿਹਾਸ ਬਾਰੇ ਪਤਾ ਲੱਗੇ, ਕਿਉਂਕਿ ਅਸੀਂ ਵੀ ਜਦ ਆਏ ਸੀਗੇ, ਅੱਜ ਸਾਨੂੰ ਵੀ 28, 30 ਸਾਲ ਹੋ ਗਏ, ਠੀਕ ਹੈ, ਉਸ ਟਾਈਮ ਇਹ ਅਸੀਂ ਬੱਚੇ ਸੀਗੇ ਜੀ, ਤਾਂ ਇਸੀ ਮੇਰੇ ਕਹਿਣ ਦਾ ਇਹੀ ਮਤਲਬ ਹੈ ਕਿ ਇੱਕ ਤਾਂ ਮੋਬਾਈਲ ਤੋਂ ਛੁਟਕਾਰਾ ਹੋਵੇਗਾ, ਜਿਹੜਾ ਇਸ ਟਾਈਮ ਸਾਡੀ ਇੱਕ ਬਾਡੀ ਦਾ ਪਾਰਟ ਬਣ ਚੁੱਕਿਆ ਹੈ, ਜਿਸ ਇੱਕ ਸਾਨੂੰ ਐਡਿਕਸ਼ਨ ਹੋ ਗਈ ਇਸ ਚੀਜ਼ ਦੀ। ਤਾਂ ਅਸੀਂ ਹਰ ਸਾਲ ਵੀ ਸਟੇਜ 'ਤੇ ਇਹੀ ਗੱਲ ਕਰਦੇ ਨੇ ਕਿ ਰਾਮਲੀਲਾ ਮੋਬਾਈਲ ਤੱਕ ਸੀਮਤ ਨਾ ਰਹੇ, ਉਹਨੂੰ ਆ ਕੇ ਬੱਚੇ ਲਾਈਵ ਦੇਖਣ, ਕਿ ਆ ਕੇ ਲਾਈਵ ਦੇਖਣ ਕਿ ਕਿਹੜਾ ਰੋਲ ਕਿਵੇਂ ਹੋ ਰਿਹਾ ਹੈ, ਕਿਵੇਂ ਅਸੀਂ ਮਿਹਨਤ ਕਰ ਰਹੇ ਹਾਂ। ਪੂਰਾ ਸ਼ਹਿਰ ਦਾ ਇੰਨਾ ਸਹਿਯੋਗ ਹੈ, ਸਾਰੇ ਸ਼ਹਿਰ ਵਾਸੀਆਂ ਦਾ ਅਸੀਂ ਆਪਣੀ ਪੂਰੀ ਟੀਮ ਕੰਨੀ ਤੋਂ ਹੱਥ ਜੋੜ ਕੇ ਬਾਰ-ਬਾਰ ਧੰਨਵਾਦ ਕਰਦੇ ਹਾਂ ਕਿ ਇੰਨਾ ਸਹਿਯੋਗ ਸਾਨੂੰ ਕੋਈ ਤੋਂ ਨਹੀਂ ਮਿਲਦਾ ਜਿੰਨਾ ਸਾਨੂੰ ਪੂਰਾ ਸ਼ਹਿਰ ਦਿੰਦਾ ਹੈ। ਕੋਈ ਵੀ ਸੰਸਥਾ ਹੈ, ਸਾਡੇ ਨਾਲ ਸਾਰੀਆਂ ਸੰਸਥਾਵਾਂ ਜੁੜੀਆਂ ਹੋਈਆਂ ਜੀ, ਸਾਰੇ ਹਰ ਇੱਕ ਤਰ੍ਹਾਂ ਦੇ ਸਾਡੇ ਨਾਲ ਸਮਾਜ ਸੇਵੀ ਜੁੜੇ ਹੋਏ, ਜਿਹੜਾ ਸਾਡਾ ਆ ਕੇ ਬਹੁਤ ਹੀ ਹੌਸਲਾ ਵਧਾਉਂਦੇ ਹਨ। ਇਹੀ ਗੱਲ ਨੂੰ ਮੈਂ ਬਾਰ-ਬਾਰ ਰਿਪੀਟ ਕਰਦਾ ਹਾਂ ਕਿ ਪਲੀਜ਼ ਸਾਡਾ ਇੱਦਾਂ ਹੀ ਸਾਥ ਦੇਵੋ ਤਾਂ ਕਿ ਅਸੀਂ ਹੋਰ ਵੱਧ ਚੜ੍ਹ ਕੇ ਆਪਣੇ ਸ਼ਹਿਰ ਦਾ ਨਾਮ ਰੋਸ਼ਨ ਕਰ ਸਕੀਏ। ਜੈ ਸ਼੍ਰੀ ਰਾਮ।
ਜੈ ਸ਼੍ਰੀ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਅੱਜ ਮੀਟਿੰਗ ਹੋਈ ਹੈ, ਮੀਟਿੰਗ ਦੇ ਵਿੱਚ ਕੀ ਕੀ ਮਤੇ ਪਾਸ ਕੀਤੇ ਗਏ ਨੇ ਤੇ ਕਿਸ ਤਰ੍ਹਾਂ ਦੇ ਪ੍ਰਬੰਧ ਹੋਣ ਵਾਲੇ ਆ ਸ਼੍ਰੀ ਰਾਮਲੀਲਾ ਨਾਟਕ ਮੰਚਨ ਦੇ?
ਸਭ ਤੋਂ ਪਹਿਲਾਂ ਜੀ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਪ੍ਰਬੰਧਕ ਦਾ ਸਾਡੇ ਪ੍ਰਧਾਨ ਜੀ ਨੂੰ ਸਾਰਾ ਕੁਝ ਪਤਾ ਹੈ ਜੀ, ਇਹ ਕਰਦੇ ਆ, ਅਸੀਂ ਤਾਂ ਨਾਲ ਆ ਇਹਨਾਂ ਦੇ, ਤੇ ਜਿੰਨੀ ਦੇਰ ਚਲੋ ਪ੍ਰਭੂ ਦੀ ਇੱਛਾ ਹੈ, ਅਸੀਂ ਨਾਲ ਚੱਲ ਰਹੇ ਹਾਂ ਇਹਨਾਂ ਦੇ। ਬਾਕੀ ਜਿਹੜੀ ਗੱਲ ਹੈ ਮੇਨ, ਬਾਕੀ ਰਾਮਲੀਲਾ ਦੀ ਇਹਨਾਂ ਨੇ ਬਹੁਤ ਤਰੱਕੀ ਕਰੀ ਹੈ, ਅੱਗੇ ਨਾਲੋਂ ਕਾਫੀ ਮਤਲਬ ਨਵੀਆਂ ਚੀਜ਼ਾਂ ਪੇਸ਼ ਕਰ ਰਹੇ ਹੈ। ਤੇ ਦੂਸਰੀ ਗੱਲ, ਸ਼ਹਿਰ ਦਾ ਬਹੁਤ ਬੜਾ ਸਹਿਯੋਗ ਹੈ ਜੀ। ਸ਼ਹਿਰ ਨੂੰ ਵੀ ਮੈਂ ਚਲੋ ਵੀਰਾਂ ਨੇ ਕਹਿ ਤਿਆ, ਦੋ ਤਿੰਨ ਨੇ ਮੇਰੇ ਨਾਲ ਦੇ ਨੇ ਪਹਿਲਾਂ ਵੀ, ਵੀ ਸ਼ਹਿਰ ਜੇ ਜਿੰਨਾ ਵੱਧ ਚੜ੍ਹ ਕੇ ਸਹਿਯੋਗ ਕਰੇ ਉਨਾ ਅਸੀਂ ਵਧੀਆ ਪ੍ਰੋਗਰਾਮ ਮਤਲਬ ਰਾਮਲੀਲਾ ਦਾ ਕਰ ਸਕਦੇ ਹਾਂ। ਤੇ ਅੱਗੇ ਵੀ ਸ਼ਹਿਰ ਵਾਲੇ ਵਧਾ ਕੇ ਕਰਦੇ ਆ, ਐਸੀ ਗੱਲ ਨਹੀਂ। ਹੁਣ ਸ਼ਹਿਰ ਵਾਲਿਆਂ ਨੂੰ ਥੋੜ੍ਹੀ ਜਿਹੀ ਹੋਰ ਅਪੀਲ ਹੈ, ਕਿਉਂਕਿ ਖਰਚਾ ਥੋੜ੍ਹਾ ਜਿਹਾ ਐਤਕੀ ਹੋਰ ਵੱਧ ਰਿਹਾ ਹੈ, ਤੇ ਸ਼ਹਿਰ ਵਾਲਿਆਂ ਨੂੰ ਅਸੀਂ ਇਹ ਵੀ ਕਹੂੰਗੇ ਵੀ ਤੁਸੀਂ ਥੋੜ੍ਹਾ ਜਿਹਾ ਪੈਸੇ ਵੱਲੋਂ ਸਹਿਯੋਗ ਵੱਧ ਦਿਓ। ਤੇ ਦੂਸਰੀ ਗੱਲ ਹੈ, ਤੇ ਕਲਾਕਾਰ ਵੀ ਤਦੇ ਹੁੰਦਾ ਜੇ ਸ਼ਹਿਰ ਵਾਲੇ ਆਵੇਂ। ਸ਼ਹਿਰ ਵਾਲੇ ਨੂੰ ਇਹ ਵੀ ਅਪੀਲ ਹੈ ਵੀ ਵੱਧ ਚੜ੍ਹ ਕੇ ਰਾਮਲੀਲਾ ਮਾ ਆਓ, ਤੇ ਕਲਾਕਾਰਾਂ ਦਾ ਤੁਹਾਡੇ ਆਪਣੇ ਬੱਚੇ ਆ ਵਿੱਚ, ਇਹਨਾਂ ਨੇ ਕਿਹਾ ਨਵਾਂ ਬੰਦਾ ਵੀ ਕੋਈ ਆ ਸਕਦਾ। ਹੁਣ ਤੁਹਾਡੇ ਡਾਇਰੈਕਟਰ ਸਾਹਿਬ ਨੇ ਕਿਹਾ ਹੀ ਹੈ ਜੀ ਵੀ ਕੋਈ ਨਵਾਂ ਬੰਦਾ ਆ ਸਕਦਾ ਤਾਂ ਆ ਕੇ ਇਹਨਾਂ ਨੂੰ ਮਿਲੋ। ਉਹ ਆਪਣੇ ਬੱਚਿਆਂ ਦਾ ਸਾਡਾ ਮਤਲਬ ਹੌਸਲਾ ਅਫਜ਼ਾਈ ਹੁੰਦੀ ਹੈ, ਤੇ ਇਹਦੇ ਨਾਲ ਸਾਡਾ ਵੀ ਹੌਸਲਾ ਵੱਧਦਾ ਹੈ ਪਬਲਿਕ ਨੂੰ ਦੇਖ ਕੇ, ਠੀਕ ਹੈ, ਵੀ ਇੰਨੀ ਪਬਲਿਕ ਹੈ, ਉਹਦੇ ਨਾਲ ਫਿਰ ਅੱਗੇ ਪ੍ਰਧਾਨ ਜੀ ਦਾ ਵੀ ਸਾਰਿਆਂ ਹੌਸਲਾ ਅਫਜ਼ਾਈ ਹੁੰਦੀ ਹੈ ਜੀ। ਤੇ ਬਾਕੀ ਚਲੋ ਪ੍ਰਭੂ ਦੀ ਇੱਛਾ, ਅਸੀਂ ਸਾਫ਼ ਮਨ ਨਾਲ ਕੰਮ ਕਰ ਰਹੇ ਹਾਂ ਤਾਂ ਉਹ ਵੀ ਕਿਰਪਾ ਕਰਦਾ ਜੀ, ਪ੍ਰਭੂ ਰਾਮ ਦੀ ਕਿਰਪਾ ਹੈ, ਤੇ ਸ਼ਹਿਰ ਵੀ ਨਾਲ ਚੱਲ ਰਿਹਾ ਜੀ ਸਾਡੇ, ਇਹਦੇ ਮਾ ਕੋਈ ਦੋ ਰਾਏ ਨਹੀਂ ਹੈ ਜੀ। ਸ਼ਹਿਰ ਵੱਧ ਚੜ੍ਹ ਕੇ ਸਹਿਯੋਗ ਦੇ ਰਿਹਾ, ਸਾਡਾ ਇੱਜ਼ਤ ਮਾਣ ਵੀ ਕਰਦਾ, ਤੇ ਮਤਲਬ ਸ਼ਹਿਰ ਵਾਸੀਆਂ ਨੂੰ ਇਹੀ ਅਪੀਲ ਹੈ ਵੀ ਸਾਡਾ ਵੱਧ ਚੜ੍ਹ ਕੇ ਸਹਿਯੋਗ ਦਿਓ ਤੇ ਆਪਣਾ ਰਾਮਲੀਲਾ ਨਾਲ ਜੁੜੋ, ਮੈਨੇਜਮੈਂਟ ਨਾਲ ਜੁੜ ਜਾਓ, ਚਾਹੇ ਤੁਸੀਂ ਕਲਾਕਾਰਾਂ ਨਾਲ ਜੁੜ ਜਾਓ, ਮਤਲਬ ਉਹਦੇ ਨਾਲ ਸਾਡਾ ਹੌਸਲਾ ਅਫਜ਼ਾਈ ਹੁੰਦੀ ਹੈ। ਬਸ ਇਹੀ ਮੇਰੀ ਤਾਂ ਅਪੀਲ ਹੈ ਜੀ। ਬਾਕੀ ਇਕਜੁੱਟ ਹੋ ਕੇ ਕੰਮ ਕਰੋ ਜੀ, ਸਭ ਤੋਂ ਬੜੀ ਗੱਲ ਹੈ ਜੀ, ਠੀਕ ਹੈ ਜੀ। ਅੱਗੇ ਪ੍ਰਭੂ ਰਾਮ ਦੀ ਕਿਰਪਾ ਹੈ ਜੀ, ਉਹ ਆਪੇ ਕਿਰਪਾ ਕਰਦੇ ਆ। ਜੇ ਤੁਸੀਂ ਸੱਚੇ ਮਨ ਨਾਲ ਲੱਗੇ ਹੋਏ ਆ, ਪਰ ਸਾਡਾ ਕੰਮ ਤੁਹਾਨੂੰ ਪਤਾ ਹੀ ਹੈ ਜੀ, ਕੌਣ ਰੋਕ ਲੂਗਾ? ਜਦ ਭਗਵਾਨ ਤੁਹਾਡੇ ਨਾਲ ਆਪ ਖੜ ਗਿਆ ਜੀ, ਫਿਰ ਇਹ ਕੰਮ ਆਪਣੇ ਆਪ ਫਤਿਹ ਹੋ ਜਾਂਦੇ ਜੀ।
ਬਸ ਆਹੀ ਅਪੀਲ ਹੈ ਜੀ ਮੇਰੀ ਤਾਂ ਅੱਗੇ ਸ਼ਹਿਰ ਸਭ ਨੂੰ, ਆਪਣੇ ਮਤਲਬ ਸ਼ਹਿਰ ਵਾਲਿਆਂ ਨੂੰ ਅਤੇ ਕਲਾਕਾਰਾਂ ਨੂੰ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਕੁੱਲ ਮਿਲਾ ਕੇ ਕੁੱਲ ਮਿਲਾ ਕੇ ਗੱਲ ਇੱਦਾਂ ਹੈ ਜੀ ਕਿ ਸਾਰੇ ਸਾਰੇ ਇਕੱਠੇ, ਸਾਡਾ ਪਰਿਵਾਰ ਇਕੱਠਾ ਹੈ ਜੀ। ਇਹ ਜੇ ਸਾਡੇ ਜਿਹੜੇ ਡਾਇਰੈਕਟਰ ਤੋਂ ਲੈ ਕੇ ਅਹੁਦੇਦਾਰ ਤੋਂ ਲੈ ਕੇ ਕਲਾਕਾਰ ਤੋਂ ਲੈ ਕੇ ਇੱਕ ਕਿ ਇਹ ਵਿਚਾਰੇ ਦਿਨ ਰਾਤ ਸੇਵਾ ਕਰਦੇ ਹੈ। ਡਾਇਰੈਕਟਰ ਸਾਹਿਬ ਆਪਣਾ ਸਾਰਾ ਆਪਣਾ ਕੰਮ ਕਾਰ ਛੱਡ ਕੇ ਬੱਚਿਆਂ 'ਤੇ ਮਿਹਨਤ ਕਰਦੇ ਹੈ। ਮੈਂ ਇਹਨਾਂ ਦਾ ਡਾਇਰੈਕਟਰ ਸਾਹਿਬ ਦਾ ਵੀ ਬਹੁਤ ਬਹੁਤ ਸ਼ੁਕਰੀਆ ਅਦਾ ਕਰਨਾ ਚਾਹੂੰਗਾ, ਸਾਡੇ ਤਿੰਨੋਂ ਡਾਇਰੈਕਟਰਾਂ ਦਾ ਵੀ ਬਹੁਤ ਸ਼ੁਕਰੀਆ ਅਦਾ ਕਰਨਾ ਚਾਹੂੰਗਾ ਅਤੇ ਸਾਡੇ ਚਰਨਜੀਤ ਚੰਨੀ ਚਾਚਾ ਜੀ, ਇਹ ਜੋ ਵੀ ਹੈ ਕਿ ਆਪਣੇ ਜਿੰਨੇ ਵੀ ਕਲੈਕਸ਼ਨ ਹੈ, ਇਹ ਇਹੀ ਹੰਭਲਾ ਮਾਰਦੇ ਆ ਜੀ। ਅਸੀਂ ਤਾਂ ਦੇਖੋ, ਅਸੀਂ ਤਾਂ ਘੱਟੋ ਘੱਟ ਮੈਨੂੰ ਹੋ ਗਿਆ ਨੀਅਰ ਅਬਾਊਟ ਪੰਜ ਪੰਜ 5 ਸਾਲ ਹੀ ਹੋਏ ਆ ਜੀ, 5 ਸਾਲ ਹੀ ਹੋਏ ਆ ਜੀ ਹਾਲੇ ਮੈਨੂੰ ਜੀ ਰਾਮਲੀਲਾ ਕਮੇਟੀ ਦੇ ਪ੍ਰਧਾਨ ਬਣੇ ਨੂੰ ਜੀ।
ਇਹ ਪ੍ਰਭੂ ਦੀ ਕਿਰਪਾ ਹੈ ਜੀ, ਜੋ ਤੋਰਦਾ ਅਸੀਂ ਤੁਰਦੇ ਹਾਂ ਜੀ।
ਪਰ ਇਹਨਾਂ ਨੂੰ ਪਤਾ ਹੈ ਕਿ ਪੁਰਾਣੇ ਬੰਦੇ ਨੂੰ ਪਤਾ ਹੈ ਕਿ ਪੈਸੇ ਕਿੱਥੇ ਦੇ ਆਉਣੇ ਔਰ ਕਿਹੜੇ ਸ਼ਰਧਾ ਪੂਰਵਕ ਪੈਸੇ ਦਿੰਦੇ ਆ ਜੀ। ਔਰ ਸ਼ਹਿਰ ਜਿਹੜੇ ਮੋਤਬਰ ਬੰਦੇ ਆ, ਮੈਂ ਇਹ ਨਹੀਂ ਕਹਿੰਦਾ ਕਿ ਪੈਸੇ ਬਹੁਤ ਉਤਸ਼ਾਹ ਨਾਲ ਰਾਮਲੀਲਾ ਕਮੇਟੀ ਨੂੰ ਇਸ ਵਾਰ ਦੇ ਜਾਂਦੇ ਹੈ, ਕਿਉਂਕਿ ਰਾਮਲੀਲਾ ਕਮੇਟੀ ਦਾ ਜੋ ਵੀ ਇਸ ਵਾਰ ਡੈਡੀਕੇਸ਼ਨ ਜੋ ਦਿਖਾਇਆ ਜਾਂਦਾ ਹੈ, ਰਾਮਲੀਲਾ ਕਮੇਟੀ ਬਹੁਤ ਅੱਛਾ ਦਿਖਾਇਆ ਜਾਂਦਾ ਹੈ। ਔਰ ਮੈਂ ਚਾਹੂੰਗਾ ਕਿ ਜਦੋਂ ਤੱਕ ਪ੍ਰਭੂ ਸ਼੍ਰੀ ਰਾਮ ਜੀ ਨੇ ਸਾਹ ਸਾਹ ਦੇ ਹੈ ਜੀ, ਕਿ ਅਸੀਂ ਵਧੀਆ ਤਰੀਕੇ ਨਾਲ ਰਾਮਲੀਲਾ ਕਮੇਟੀ ਤੁਹਾਨੂੰ ਦਿਖਾਉਂਦੇ ਰਹੋਗੇ। ਨਵੀਂ ਤੋਂ ਨਵੀਂ ਤਕਨੀਕਾਂ ਦੇ ਨਾਲ ਰਾਮਲੀਲਾ ਦਾ ਮੰਚਨ ਤੁਹਾਡੇ ਸਾਹਮਣੇ ਦਿਖਾਇਆ ਜਾਊਗਾ। ਇਸ ਵਾਰ ਜੋ ਰਾਮਲੀਲਾ ਦਾ ਮੰਚਨ ਕਰਿਆ ਜਾਊਗਾ, ਉਹ ਵੀ ਬਹੁਤ ਹੀ ਬਹੁਤ ਅੱਛੀ ਤਰ੍ਹਾਂ ਦੇ ਨਾਲ ਤਕਨੀਕ ਦਿਖਾਈ ਜਾਊਗੀ। ਉਹ ਸਸਪੈਂਸ ਰੱਖਾਂਗੇ ਆਪਾਂ, ਪਰ ਜਦ ਤੁਸੀਂ ਉਸ ਟਾਈਮ ਜਦ ਦੇਖਣ ਆਉਂਗੇ, ਉਹ ਸਸਪੈਂਸ ਤੁਹਾਡੇ ਸਾਹਮਣੇ ਹੋਏਗਾ ਕਿ ਅਸੀਂ ਰਾਮਲੀਲਾ ਕਮੇਟੀ ਦੇ ਅੰਦਰ ਸੀਨਸ ਦੇ ਅੰਦਰ ਕੀ ਕੀ ਬਦਲਾਅ ਕੀਤੇ ਨੇ। ਇਹ ਇੱਕ ਸਸਪੈਂਸ ਰਹੇਗਾ, ਬਟ ਇੱਕਣਾ ਰਹੂੰਗਾ ਕਿ ਜੋ ਆ ਰਾਮਲੀਲਾ ਕਮੇਟੀ ਪ੍ਰਭੂ ਸ਼੍ਰੀ ਰਾਮ ਜੀ ਦੀ ਇੱਛਾ ਨਾਲ ਚੱਲ ਰਹੀ ਹੈ, ਇਹ ਸਹਿਦੇਵ ਵੀ ਇੱਕਣੇ ਚੱਲਦੀ ਰਹੇ ਔਰ ਸ਼ੋਭਾ ਯਾਤਰਾ ਵੀ ਬਹੁਤ ਅੱਛੇ ਤਰੀਕੇ ਦੇ ਨਾਲ ਮਨਾਈ ਜਾਏਗੀ। ਮੈਂ ਆਹੀ ਹੱਥ ਜੋੜ ਕੇ ਬੇਨਤੀ ਕਰੂੰਗਾ ਸਾਰੇ ਕਲਾਕਾਰ ਨੂੰ, ਸਾਰੀ ਮੈਨੇਜਮੈਂਟ ਕਰਨੀ ਨੂੰ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ ਜੀ।
ਜੈ ਸ਼੍ਰੀ ਰਾਮ।